ਜਿੱਥੇ ਕਿ ਅੱਜ ਮੀਂਹ ਪੈਣ ਦੇ ਨਾਲ ਪੰਜਾਬ ਭਰ ਦੇ ਕਈ ਇਲਾਕਿਆਂ ਦੇ ਵਿੱਚ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇੱਕ ਪਰਿਵਾਰ ਅਜਿਹਾ ਵੀ ਹੈ ਜਿਨ੍ਹਾਂ ਲਈ ਇਹ ਮੀਂਹ ਕਿਸੇ ਕੁਦਰਤੀ ਆਫਤ ਤੋਂ ਘੱਟ ਨਹੀਂ ਸੀ। ਦੋਰਾਹਾ ਨੇੜੇ ਲੱਗਦੇ ਰਾਜਗੜ੍ਹ ਦੇ ਇੱਕ ਪਿੰਡ ਵਿਖੇ ਅੱਜ ਭਾਰੀ ਮੀਂਹ ਪੈਣ ਕਾਰਨ ਇੱਕ ਗਰੀਬ ਪਰਿਵਾਰ ਦੀ ਛੱਤ ਗਿਰ ਗਈ, ਜਿਸ ਕਾਰਨ ਉਸ ਪਰਿਵਾਰ ਦਾ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਇਸ ਟਾਈਮ ਖੜੇ ਹਾਂ ਆਪਾਂ ਦੋਰਾਹਾ ਦੇ ਨੇੜਲੇ ਪਿੰਡ ਰਾਜਗੜ੍ਹ ਵਿਖੇ, ਜਿੱਥੇ ਕਿ ਆਪਾਂ ਹੁਣ ਲੋਕਾਂ ਨੇ ਅੱਜ ਕਿਹਾ ਵੀ ਗਰਮੀ ਤੋਂ ਰਾਹਤ ਮਹਿਸੂਸ ਹੋਈ ਆ, ਮੀਂਹ ਪਿਆ, ਪਰ ਉਰੇ ਇੱਕ ਪਰਿਵਾਰ ਦੇ, ਗਰੀਬ ਪਰਿਵਾਰ ਦੇ ਦੁੱਖਾਂ ਦਾ ਕਹਿਰ ਢਹਿ ਗਿਆ, ਉਹਨੇ ਛੱਤ ਡਿੱਗੀ। ਉਹਨਾਂ ਨਾਲ ਗੱਲਬਾਤ ਕਰਾਂਗੇ। ਵੀਰੇ, ਕੀ ਹੋਇਆ ਸਾਰਾ ਮਾਮਲਾ?
ਵੀਰ ਜੀ, ਮੇਰਾ ਨਾਮ ਗੁਰਮੀਤ ਸਿੰਘ ਆ ਤੇ ਮੇਰਾ ਬੜਾ ਭਰਾ ਇੱਧਰ ਰਹਿ ਰਿਹਾ ਸੀ, ਉਹਨਾਂ ਦੀ ਡੈਥ ਹੋ ਗਈ ਆ ਤੇ ਉਹਨਾਂ ਦਾ ਪਰਿਵਾਰ ਇੱਥੇ ਰਹਿ ਰਿਹਾ ਸੀ ਤੇ ਮੀਂਹ ਦੇ ਕਾਰਨ ਉੱਪਰੋਂ ਛੱਤ ਗਿਰ ਗਈ ਤੇ ਮੇਰੇ ਭਤੀਜੇ ਦੇ ਸੱਟਾਂ ਲੱਗੀਆਂ। ਉਹ ਬੜੇ ਸੀਰੀਅਸ ਨੇ, ਯਾਨੀ ਉਹਦੀਆਂ ਪਸਲੀਆਂ ਟੁੱਟ ਗਈਆਂ ਨੇ ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਵੀ ਨੁਕਸਾਨ ਕੀ ਹੋਇਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਬਾਈ ਜੀ?
ਜੋ ਸ਼ਰਧਾ ਹੋਵੇ ਉਹ ਆਪਾਂ ਕਹਿ ਸਕਦੇ ਹਾਂ ਜੀ ਬਸ।
ਕੀ ਹੋਇਆ ਛੋਟੇ ਭਾਈ ਉਰੇ?
ਮੀਂਹ ਪੈ ਰਿਹਾ ਸੀਗਾ ਵੀਰੇ ਕਾਫੀ ਅਤੇ ਛੱਤ ਗਿਰਨ ਕਰਕੇ ਵੀਰੇ ਦੇ ਉੱਪਰ ਸੱਟਾਂ ਕਾਫੀ ਲੱਗੀਆਂ ਅਤੇ ਵੀਰਾ ਸੀਰੀਅਸ ਆ। ਜੇ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਕਹਿ ਸਕਦਾ।
ਤੁਹਾਡਾ ਨੰਬਰ, ਇੱਕ ਬੇਨਤੀ ਆ ਵੀ ਆਪਾਂ ਇਹਨਾਂ ਦਾ ਨੰਬਰ ਨੀਚੇ ਮੈਂਸ਼ਨ ਕਰ ਦਿੰਦੇ ਆ, ਪਾ ਦਿੰਦੇ ਆ, ਤੇ ਜੇ ਕੋਈ ਇੱਕ ਤਾਂ ਵੀਡੀਓ ਨੂੰ ਸਾਰੇ ਸ਼ੇਅਰ ਜ਼ਰੂਰ ਕਰ ਦਿਓ ਨੇੜੇ ਤੇੜੇ ਵਾਲੇ, ਤੇ ਇੱਕ ਬੇਨਤੀ ਆ ਵੀ ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਇਹਨਾਂ ਦਾ ਨੰਬਰ ਨੀਚੇ ਆਪਾਂ ਮੈਂਸ਼ਨ ਕਰਨ ਲੱਗਿਆ, ਇਹਨਾਂ ਨੂੰ ਫੋਨ ਜ਼ਰੂਰ ਕਰਕੇ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ।